ਰੱਖਣਾ, ਹੋਰ ਨਹੀਂ ਕੋਈ ਰੱਖਣਾ।
ਭਜਨ ਹੈ ਵੈਸ਼ਨਵ ਜਨ ਗੁਜਰਾਤ, ਵੈਸ਼ਨਵ ਜਨ ਭਜਨ ਹੈ ਗੁਜਰਾਤੀ 'ਚ।
ਹਾਂਜੀ,
ਉਹਨੂੰ ਗਵਰਨਮੈਂਟ ਨੇ ਕਿਹਾ ਕਿ ਹਰ ਸਕੂਲ 'ਚ ਸੋਮਵਾਰ ਨੂੰ ਪੜ੍ਹਿਆ ਜਾਏ, ਮਤਲਬ ਮਹਾਤਮਾ ਗਾਂਧੀ ਜੀ ਦੇ ਇੱਕ ਸੌ ਪੰਜਾਹਵੇਂ ਜਨਮ ਦਿਨ।
ਹੂੰ
ਮਤਲਬ ਮਹਾਤਮਾ ਗਾਂਧੀ ਜੀ ਨੂੰ ਸਮਝਣ ਲਈ ਵੈਸ਼ਨਵ ਜਨ ਗੁਜਰਾਤੀ 'ਚ ਪੜ੍ਹਿਆ ਜਾਣਾ ਜ਼ਰੂਰੀ ਹੈ, ਤੁਹਾਨੂੰ ਕੀ ਲੱਗਦਾ?
ਵੇਖੋ, ਗੱਲ ਆ ਗਾਂਧੀ ਜੀ ਦਾ ਤੁਹਾਨੂੰ ਪਤਾ ਹੀ ਹੈ ਜੀ, ਗੁਜਰਾਤ 'ਚ ਸਾਰਾ ਉਹ ਜੰਮੇ ਪਲੇ ਗੁਜਰਾਤ 'ਚ। ਸੋ ਇਹ ਆ ਵੀ ਜੋ ਵੀ ਡਾਇਰੈਕਸ਼ਨ ਸੈਂਟਰ ਗੌਰਮੈਂਟ ਦੀਆਂ ਹੁੰਦੀਆਂ ਕਈ ਵਾਰਾਂ, ਉਹ ਸਾਰੀਆਂ ਸਟੇਟਾਂ 'ਚ ਜਿਹੜੀਆਂ ਨੇ ਉਹ ਜੋ ਵੀ ਜਾਣਾ ਉੱਥੋਂ ਸੈਂਟਰ ਵੱਲੋਂ ਉਹ ਵੇਖਣਾ ਪੈਂਦਾ ਜੀ, ਉਹ ਕਰਨਾ ਵੀ ਪੈਂਦਾ। ਸੈਂਟਰ ਗੌਰਮੈਂਟ ਜਿਹੜੀ ਆ ਉਹ ਵੇਖੋ ਸਾਰੀਆਂ ਸਟੇਟਾਂ ਨੂੰ ਉੱਥੋਂ ਜਿਹੜੀ ਡਾਇਰੈਕਸ਼ਨ ਹੋਏਗੀ ਉਹਦੇ ਮੁਤਾਬਕ ਜਿਹੜਾ ਉਹ ਕਰਨਾ ਪੈਣਾ ਜੀ। ਸੋ ਜਿੱਥੋਂ ਤੱਕ ਸਵਾਲ ਹੈ ਮਹਾਤਮਾ ਗਾਂਧੀ ਜੀ ਦਾ, ਵੇਖੋ ਮਹਾਤਮਾ ਗਾਂਧੀ ਜਿਨ੍ਹਾਂ ਦੀ ਬੜੀ ਦੇਣ ਹੈ, ਮੈਂ ਸਮਝਦਾ ਜੇ ਸਭ ਤੋਂ ਵੱਡੀ ਕਿਸੇ ਦੀ ਦੇਣ ਹੈ ਦੇਸ਼ ਦੀ ਆਜ਼ਾਦੀ 'ਚ ਜਿੱਡਾ ਵੱਡਾ ਉਹਨਾਂ ਦਾ ਯੋਗਦਾਨ ਆ, ਉਹਨਾਂ ਦੀ ਬਦੌਲਤ ਸਾਨੂੰ ਆਜ਼ਾਦੀ ਮਿਲੀ। ਸੋ ਇਹੋ ਜਿਹੇ ਜਿਹੜੇ ਲੀਡਰ ਸਨ ਜਿਨ੍ਹਾਂ ਨੂੰ ਕੋਈ ਆਪਣੇ ਮਫਾਦ ਨਹੀਂ ਸਨ, ਜੋ ਕੁਛ ਉਹਨਾਂ ਕੀਤਾ ਲੋਕਾਂ ਲਈ, ਹਿੰਦੁਸਤਾਨ ਲਈ ਜਾਂ ਗਰੀਬ ਲੋਕਾਂ ਲਈ, ਜੋ ਉਹਨਾਂ ਦੀ ਸੋਚ ਸੀ, ਮੈਂ ਸਮਝਦਾ ਉਸ ਸੋਚ 'ਤੇ ਸਾਨੂੰ ਪਹਿਰਾ ਦੇਣਾ ਚਾਹੀਦਾ। ਸੋ ਇਹੋ ਜਿਹੇ ਜਿਹੜੇ ਲੀਡਰ ਸਨ ਉਹ ਹੁਣ ਲੱਭਿਆਂ ਲੱਭਦੇ ਨਹੀਂ। ਸੋ
ਆਪੋਜੀਸ਼ਨ ਕਹਿ ਰਿਹਾ ਕਿ ਵੀ ਗੁਜਰਾਤੀ 'ਚ ਕਿਉਂ?
ਦੇਖੋ, ਗੁਜਰਾਤੀ 'ਚ ਨਹੀਂ ਭਾਸ਼ਾ, ਦੇਸ਼ ਤੇ ਸਾਡਾ ਇੱਕ ਆ ਸਾਰਾ, ਲੈਂਗੁਏਜ ਸਾਡੀਆਂ ਸਟੇਟਾਂ ਵੱਖੋ ਵੱਖਰੀਆਂ, ਦੇਸ਼ ਤੇ ਸਾਡਾ ਇੱਕ ਆ ਨਾ। ਸਾਡੀ ਜਿਹੜੀ ਨੈਸ਼ਨਲ ਲੈਂਗੁਏਜ ਆ ਹਿੰਦੀ ਆ, ਗੁਜਰਾਤੀ ਜਿਹੜੀ ਆ ਗੁਜਰਾਤ ਦੀ ਲੈਂਗੁਏਜ ਆ, ਸਾਡੀ ਪੰਜਾਬ ਦੀ ਪੰਜਾਬੀ ਆ। ਅਸੀਂ ਪੰਜਾਬੀ ਜਿਹੜੀ ਆ ਪੰਜਾਬ 'ਚ ਹਰ ਚੀਜ਼ ਜਿਹੜੀ ਅਸੀਂ ਕਹਿੰਦੇ ਆ, ਅਸੀਂ ਆਪਣੇ ਦਫ਼ਤਰਾਂ 'ਚ ਵੀ ਜਿਹੜੀ ਆ ਉਹ ਪੰਜਾਬੀ ਜਿਹੜੀ ਆ, ਸਾਰਾ ਸਿਸਟਮ ਸਾਡਾ ਪੰਜਾਬੀ ਨਾਲ ਚੱਲਦਾ। ਸੋ ਇਹਦੇ ਬਾਰੇ ਜਿਹੜਾ ਵੀ ਸੋਚਿਆ ਜਾਏਗਾ।
ਮੰਤਰੀ ਸਾਹਿਬ, ਇੱਕ ਇੱਕ ਜਿਹੜੇ ਅਧਿਆਪਕ ਟਰਮੀਨੇਟ ਹੋਏ ਸੀਗੇ, ਇੱਕ ਮਿੰਟ, ਮੰਤਰੀ ਅਹ, ਜਿਹੜੇ ਤੁਸੀਂ ਅਧਿਆਪਕ ਸਸਪੈਂਡ ਟਰਮੀਨੇਟ ਹੋਏ ਸੀਗੇ, ਆਪ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਉਹ ਤੁਹਾਡੀ ਜਾਣਕਾਰੀ ਤੋਂ ਬਿਨਾਂ ਅਧਿਕਾਰੀਆਂ ਨੇ ਕਰਤੇ, ਉਹਨਾਂ ਅਧਿਕਾਰੀਆਂ ਤੇ ਕੋਈ ਕਾਰਵਾਈ ਹੋਏਗੀ ਹੁਣ ਜਿਨ੍ਹਾਂ ਨੇ
ਫਿਰ ਇੱਕ ਐਚਆਰਡੀ ਮੰਤਰਾਲੇ ਨੇ ਰਿਪੋਰਟ ਪੇਸ਼ ਕੀਤੀ ਹੈ।
ਵੇਖੋ, ਉਹਨਾਂ ਨੂੰ ਜਲਦੀ ਅਸੀਂ ਕਰ ਰਹੇ ਹਾਂ, ਮੈਂ ਫਾਈਲ ਮੰਗਾ ਲਈ ਆ, ਇੱਕ ਅੱਧੇ ਦਿਨ 'ਚ ਸਾਰਾ ਮਸਲਾ ਜਿਹੜਾ ਸਾਰਟ ਆਊਟ ਕਰ ਲਾਂਗੇ ਜੀ।
ਇਹ ਕਿਹੜੇ?
ਇੱਕ ਜਿਹੜਾ ਐਚਆਰਡੀ ਮੰਤਰਾਲੇ ਨੇ ਰਿਪੋਰਟ ਪੇਸ਼ ਕੀਤੀ ਹੈ, ਜਿਹਦੇ ਵਿੱਚ ਪੰਜਾਬ ਦੇ ਸਕੂਲ ਸੱਤਵੇਂ ਨੰਬਰ ਤੇ ਨੇ, ਉਹਦੇ ਉੱਤੇ ਕੋਈ?
ਵੇਖੋ, ਗੱਲ ਆ ਸੱਤਵਾਂ ਨੰਬਰ, ਤੁਸੀਂ ਵੇਖੋ ਕਿੰਨੀਆਂ ਸਟੇਟਾਂ ਨੇ, ਤੁਹਾਨੂੰ ਫਖਰ ਹੋਣਾ ਚਾਹੀਦਾ ਵੀ ਪੰਜਾਬ ਜਿਹੜਾ ਐਜੂਕੇਸ਼ਨ ਦਾ ਸੱਤਵਾਂ ਨੰਬਰ ਹੈ।
ਨਹੀਂ ਸਰ, ਫਕਰ ਹੈ, ਬਟ ਉਹਦੇ ਚ ਐਜੂਕੇਸ਼ਨ ਕੁਆਲਿਟੀ ਤੇ ਜਿਹੜਾ ਆਇਆ ਹੈਗਾ ਉਹ
ਹਾਂ, ਕੁਆਲਿਟੀ ਦੇ ਉੱਤੇ।
ਤਾਂ ਐਜੂਕੇਸ਼ਨ ਵੇਖੋ ਕੁਆਲਿਟੀ ਬਾਕੀ ਵੇਖੋ, ਵੇਖੋ ਬਿਲਡਿੰਗਾਂ ਹੈ, ਜਿਹੜਾ ਸਾਰਾ ਢਾਂਚਾ ਜੇ ਉਹ ਠੀਕ ਹੋਏਗਾ ਤੇ ਮੈਂ ਸਮਝਦਾ ਸਾਡਾ ਸਾਰਾ ਸਿਸਟਮ ਹੀ ਠੀਕ ਹੋਏਗਾ।
ਡਾਊਨ ਆਈ ਹੈ। ਸਿਰਫ ਇਨਫਰਾਸਟ੍ਰਕਚਰ ਐਂਡ ਬਿਲਡਿੰਗਸ ਇਹਦੇ ਤੋਂ।
ਸਾਡਾ ਫਿਰ ਵੀ ਸੱਤਵਾਂ ਨੰਬਰ ਹੈ, ਐਜੂਕੇਸ਼ਨ 'ਚ ਵੀ ਸਾਡਾ ਨੰਬਰ ਹੈ। ਇਹ ਨਹੀਂ ਵੀ ਐਜੂਕੇਸ਼ਨ ਸਾਡੀ ਜਿਹੜੀ ਆ ਦੂਜੀਆਂ ਕੁਆਲਿਟੀ, ਵੇਖੋ ਕੁਆਲਿਟੀ ਆਫ ਐਜੂਕੇਸ਼ਨ ਸਾਡੀ ਬਹੁਤ ਵਧੀਆ।
ਨਹੀਂ, ਕੁਆਲਿਟੀ ਆਫ ਐਜੂਕੇਸ਼ਨ ਜਿਹੜਾ ਹੈਗਾ ਉਹ।
ਉਹਦਾ ਸਰਵੇ ਵੀ ਵੇਖੋ ਠੀਕ ਹੈ, ਇਹ ਨਹੀਂ ਵੀ ਉਹਨਾਂ ਕਿਹਾ ਵੀ ਬਹੁਤ ਮਾੜਾ ਪੰਜਾਬ ਦਾ, ਸੱਤਵੇਂ ਨੰਬਰ ਤੇ ਸਾਨੂੰ ਉਹਨਾਂ ਦਿੱਤਾ। ਸੋ ਸਟੇਟਾਂ ਕਿੰਨੀਆਂ ਨੇ, ਜੇ ਸੱਤਵਾਂ ਨੰਬਰ ਵੀ ਸਾਡਾ ਆ ਗਿਆ, ਹੌਲੀ ਹੌਲੀ ਤੁਸੀਂ ਫਿਕਰ ਨਾ ਕਰੋ, ਅਸੀਂ ਸਾਲ ਨਹੀਂ ਲੱਗਣਾ, ਸਾਲ ਤੋਂ ਪਹਿਲੋਂ ਪਹਿਲੋਂ ਅਸੀਂ ਪਹਿਲੇ ਨੰਬਰ ਤੇ ਆਵਾਂਗੇ। ਜਿਹੜਾ ਦੂਜਾ ਦੂਸਰੀ ਵਾਰ ਸਰਵੇ ਹੋਗਾ, ਪੰਜਾਬ ਦਾ ਪਹਿਲਾ ਨੰਬਰ ਹੋਊਗਾ ਐਜੂਕੇਸ਼ਨ।
ਇੱਕ ਸਰ, ਅੱਜ ਵਰਦੀਆਂ ਨੂੰ ਤੇ ਜਿਹੜੀਆਂ ਕਿਤਾਬਾਂ ਨੂੰ ਲੈ ਕੇ ਪ੍ਰੋਟੈਸਟ ਹੋਇਆ ਬਾਹਰ,
ਵੇਖੋ, ਕੋਈ ਵਰਦੀਆਂ ਕੋਈ ਕਿਤਾਬਾਂ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਵੇਖਿਆ ਨਹੀਂ ਕਿੱਥੇ ਹੋਇਆ ਜੀ।
ਨਹੀਂ ਬਾਹਰ।
ਮੇਰੇ ਮਗਰੋਂ ਮੇਰੇ ਮੇਰੀ ਮੇਰੀ
ਵਰਦੀਆਂ ਸਰ, ਵਰਦੀਆਂ ਕਦੋਂ?
ਗੱਲ ਆ, ਵੇਖੋ ਮੇਰੇ ਸਾਹਮਣੇ ਕੋਈ ਨਹੀਂ ਹੋਇਆ, ਜੇ ਮਗਰੋਂ ਕਿਸੇ ਨੇ ਕੋਈ ਕੀਤਾ ਹੋਊਗਾ ਤੇ ਵੇਖੋ ਰਾਈਟ ਆ, ਡੈਮੋਕ੍ਰੇਸੀ ਆ ਸਾਡਾ ਮੁਲਕ ਜਿਹੜਾ, ਉਹ ਰਾਈਟ ਆ, ਕੋਈ ਬੰਦਾ।
ਚਲੋ ਸਰ, ਵਰਦੀਆਂ ਵਰਦੀਆਂ ਕਦੋਂ ਤੱਕ ਆ ਜਾਣਗੀਆਂ?
ਵਰਦੀਆਂ ਕਦੋਂ ਤੱਕ ਪਹੁੰਚਣਗੀਆਂ ਸਰ ਸਕੂਲਾਂ 'ਚ ਸਰਦੀਆਂ ਦੀਆਂ?
ਬਸ ਪਹੁੰਚ ਰਹੀਆਂ ਜੀ। ਅਸੀਂ ਵਰਦੀਆਂ ਜਿਹੜੀਆਂ ਸੀ ਪਹਿਲਾਂ ਹੀ ਪਹੁੰਚਾ ਦੇਣੀਆਂ ਸੀ, ਥੋੜ੍ਹਾ ਜਿਹਾ ਸਿਸਟਮ 'ਚ ਖਰਾਬੀ ਆ ਗਈ। ਅਸੀਂ ਪੈਸੇ ਜਿਹੜੇ ਸੀ ਪ੍ਰਿੰਸੀਪਲਾਂ ਦੇ ਅਕਾਊਂਟ 'ਚ ਭੇਜਤੇ, ਜਿਸ ਤਰ੍ਹਾਂ ਅੱਗੇ ਭੇਜਤੇ ਸੀ। ਤੁਹਾਡੇ ਮੀਡੀਆ ਵਾਲੇ ਸਾਡੇ ਪਠਾਨਕੋਟ ਸਕੂਲ 'ਚ ਗਏ, ਉੱਥੋਂ ਬੱਚਿਆਂ ਨੂੰ ਜਾ ਕੇ ਪੁੱਛਿਆ ਵੀ ਇਹ ਵਰਦੀਆਂ ਜਿਹੜੀਆਂ ਕਿਸ ਤਰ੍ਹਾਂ ਤੁਹਾਨੂੰ ਮਿਲੀਆਂ। ਉਹਨਾਂ ਬੱਚਿਆਂ ਨੇ ਆਖਿਆ ਅਸੀਂ ਪੈਸੇ ਦੇ ਰਹੇ ਹਾਂ, ਸਾਢੇ ਚਾਰ ਸੌ ਰੁਪਈਆ ਪ੍ਰਿੰਸੀਪਲ ਨੂੰ ਅਸੀਂ ਦੇ ਰਹੇ ਹਾਂ। ਜਦੋਂ ਮੀਡੀਆ ਦੇ ਥਰੂ ਸਾਨੂੰ ਪਤਾ ਲੱਗਾ, ਅਸੀਂ ਸਾਰਾ ਵੇਖਿਆ, ਪ੍ਰਿੰਸੀਪਲ ਤੇ ਐਕਸ਼ਨ ਲਿਆ, ਹੋਰ ਸਕੂਲ ਜਿਹੜੇ ਇੱਕ ਦੋ ਸੀ ਉਹਨਾਂ ਸਕੂਲਾਂ ਤੇ ਐਕਸ਼ਨ ਲਿਆ। ਫਿਰ ਅਸੀਂ ਸਿਸਟਮ ਜਿਹੜਾ ਮੈਂ ਆਪ ਆਖਿਆ ਵੀ ਇਹਨੂੰ ਚੇਂਜ ਕਰੋ, ਜੇ ਵਰਦੀਆਂ ਬੱਚਿਆਂ ਨੂੰ ਪੈਸੇ ਲੈ ਕੇ ਦੇਣੀਆਂ ਸਟਾਫ ਪ੍ਰਿੰਸੀਪਲਾਂ ਨੇ, ਤਾਂ ਫਿਰ ਸਾਡੇ ਪੈਸੇ ਦੇਣ ਦੇ ਕੀ ਫਾਇਦਾ? ਸੋ ਇਸ ਕਰਕੇ ਅਸੀਂ ਉਹ ਸਿਸਟਮ ਜਿਹੜਾ ਚੇਂਜ ਕਰਦੇ ਹਾਂ, ਥੋੜ੍ਹਾ ਟਾਈਮ ਲੱਗਦਾ, ਵੀਹ ਪੰਜੀ ਦਿਨ ਲੱਗਦੇ ਨੇ। ਹੁਣ ਸਾਰੀਆਂ ਜਿਹੜੀਆਂ ਨੇ ਸਾਰੀਆਂ ਵੇਖੋ ਯੂਨੀਫਾਰਮ ਅਸੀਂ ਟੈਂਡਰ ਲਾਤਾ, ਸਾਰੀਆਂ ਯੂਨੀਫਾਰਮ ਜਿਹੜੀਆਂ ਹਫ਼ਤੇ ਦਸ ਦਿਨ 'ਚ ਸਾਰੇ ਬੱਚਿਆਂ ਨੂੰ ਮਿਲ ਜਾਣੀਆਂ ਜੀ।
ਕਿਤਾਬਾਂ ਦੇ ਬਾਰੇ ਸਰ। ਅੱਛਾ ਸਰ, ਇੱਕ ਜਿਹੜੇ ਇਕਵੰਜਾ ਅਠੱਤਰ ਵਾਲੇ ਟੀਚਰ ਤੁਸੀਂ ਕਿਹਾ ਸੀ ਪੱਕੇ ਕਰਨੇ ਆ, ਉਹਦੇ ਬਾਰੇ ਥੋੜਾ ਕਲੀਅਰ ਕਰੋ।
ਹਾਂ, ਕਰ ਰਹੇ ਜੀ, ਉਹ ਕੈਬਨਿਟ 'ਚ ਜਾ ਰਿਹਾ ਜੀ। ਉਹ ਅਸੀਂ ਅਗਲੇ ਮਹੀਨੇ ਜਿਹੜੇ ਉਹਨਾਂ ਨੂੰ ਫੁੱਲ ਪੇ ਸਕੇਲ ਸਾਰਾ ਫੁੱਲ ਮਿਲਣਾ ਉਹਨਾਂ ਨੂੰ ਜੀ ਅਗਲੇ।
ਸੋਨੀ ਸਾਹਿਬ, ਇੱਕ ਕੁਇਜ਼ ਦੇ ਨਾਲ ਜੁੜਿਆ ਸਵਾਲ, ਤੁਸੀਂ ਅੰਦਰ ਬੱਚਿਆਂ ਨੂੰ ਦੇਖਿਆ, ਕੁਇਜ਼ ਦੇ ਬੜੇ ਵੱਡੇ ਵੱਡੇ ਕੁਐਸਚਨ ਜਵਾਬ ਦੇ ਰਹੇ ਸੀ। ਤੁਹਾਨੂੰ ਲੱਗਦਾ ਕਿ ਤੁਹਾਡੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਲੈਵਲ ਇਹੋ ਜਿਹਾ ਕਿ ਕੋਈ ਕੁਇਜ਼ ਅੰਦਰ?
ਇਹ ਤੋਂ ਵਧੀਆ ਜੀ ਸਾਡੇ ਲੈਵਲ ਜੀ, ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆਏ ਨੇ, ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਬੜੇ ਅੱਗੇ ਜਾ ਰਹੇ ਨੇ। ਸੋ ਗੱਲ ਤੁਸੀਂ ਵੇਖੋ, ਪਹਿਲੋਂ ਵੀ ਅੱਜ ਦਾ ਨਹੀਂ, ਪਹਿਲੋਂ ਵੀ ਜਿੰਨੇ ਬੱਚੇ ਪਿੰਡਾਂ 'ਚੋਂ ਐਜੂਕੇਸ਼ਨ ਜਿਨ੍ਹਾਂ ਨੇ ਲਈ ਆ, ਪਹਿਲੋਂ ਵੀ ਲਈ, ਅੱਜ ਤੋਂ ਚਾਲੀ ਸਾਲ ਪੰਜਾਹ ਸਾਲ ਪਹਿਲੋਂ ਵੀ ਲਈ ਆ। ਅਸੀਂ ਵੀ ਪਿੰਡਾਂ ਦੇ ਪੜ੍ਹੇ ਹਾਂ ਸਕੂਲਾਂ, ਅਸੀਂ ਵੀ ਪਿੰਡਾਂ 'ਚੋਂ ਆਏ ਹਾਂ ਪੜ੍ਹ ਕੇ। ਤੋ ਉੱਥੇ ਉੱਥੋਂ ਦੇ ਬੱਚੇ ਜਿਹੜੇ ਇੰਜੀਨੀਅਰ ਬਣੇ ਪਿੰਡਾਂ ਦੇ, ਡਾਕਟਰ ਵੀ ਬਣੇ, ਸਰਕਾਰੀ ਸਕੂਲਾਂ 'ਚ ਪੜ੍ਹੇ ਬੱਚੇ ਜਿਹੜੇ ਨੇ, ਆਈ ਏ ਐਸ ਵੀ ਬਣੇ ਆ, ਆਈ ਪੀ ਐਸ ਵੀ ਬਣੇ ਨੇ, ਕਈ ਕਈ ਚੰਗੇ ਫੀਲਡ 'ਚ ਜਿਹੜੇ ਨੇ ਉਹ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਵੀ ਜਾ ਰਹੇ ਆ, ਪਹਿਲੋਂ ਵੀ ਗਏ ਨੇ।
ਸਰ, ਸਾਇੰਸ ਸਿਟੀ 'ਚ ਇੱਕ ਵਿਗਿਆਨ
ਅੱਜ ਵੀ ਇਸ ਪ੍ਰੋਗਰਾਮ 'ਚ ਵੇਖੋ ਸਾਡੇ ਸਰਕਾਰੀ ਸਕੂਲ ਦੇ ਬੱਚੇ ਹੁਣੇ ਕਿੱਡਾ ਜਿਹੜਾ ਟਫ ਕੁਐਸਚਨ ਸੀ ਉਹਦਾ ਆਨਸਰ ਉਹਨੇ ਬਿਲਕੁਲ ਬੱਚੇ ਨੇ ਠੀਕ ਦਿੱਤਾ, ਜਲੰਧਰ ਦੇ ਬੱਚੇ ਨੇ।
ਸਰ, ਸਾਇੰਸ ਸਿਟੀ 'ਚ ਇੱਕ ਵਿਗਿਆਨ ਇੱਕ ਸਾਇੰਸ ਸਿਟੀ 'ਚ ਵਿਗਿਆਨ ਯਾਤਰਾ ਚੱਲਦੀ ਹੈ, ਤੁਹਾਨੂੰ ਨੋਟਿਸ ਹੋਏਗਾ, ਪਰ ਉਹਦੇ ਨਾ ਟਰਾਂਸਪੋਰਟੇਸ਼ਨ ਫੰਡਸ ਰੁਕਣ ਕਰਕੇ ਉਹ ਉਹ ਇਫੈਕਟ ਹੋ ਰਹੀ ਹੈ
ਸਰਕਾਰੀ ਬੱਚਿਆਂ, ਸਰਕਾਰੀ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾਂਦੇ ਸਾਇੰਸ ਸਿਟੀ ਵਿੱਚ।
ਸਾਇੰਸ ਸਿਟੀ 'ਚ ਉਹਦੇ।
ਕੋਈ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਏਗੀ ਫੰਡ ਦੀ,
ਨਹੀਂ ਸਰ, ਉਹਦੇ ਟਰਾਂਸਪੋਰਟੇਸ਼ਨ ਦੇ ਨਾ ਫੰਡਸ ਨਹੀਂ ਆ ਰਹੇ ਕਾਫੀ ਦੇਰ ਤੋਂ।
ਕੋਈ ਗੱਲ ਨਹੀਂ, ਭੇਜ ਦਿੰਦੇ ਆ ਜੀ। ਜਿੱਥੇ ਕਦੇ ਕੋਈ ਨਾ ਕੋਈ ਮੁਸ਼ਕਿਲ ਆਉਂਦੀ ਆ, ਉਹ ਅਸੀਂ ਸੋਲਵ ਮੈਂ ਕਰ ਦਿੰਦਾ ਜੀ ਉਸੇ ਵੇਲੇ, ਮੇਰੇ ਨੋਟ 'ਚ ਨਹੀਂ, ਉਹ ਸੋਲਵ ਕੀਤੀ ਜਾਏਗੀ।
ਸੋ ਅੱਜ ਦਾ ਜਿਹੜਾ ਫੰਕਸ਼ਨ ਹੈ, ਵੇਖੋ, ਪਹਿਲੋਂ ਤੇ ਮੀਡੀਆ ਦਾ ਇਹ ਵੀ ਫਰਜ਼ ਬਣਦਾ ਵੀ ਜਿਹੜਾ ਕੋਈ ਫੰਕਸ਼ਨ ਆ ਉਹਦੇ ਬਾਰੇ ਪੁੱਛਿਆ ਜਾਵੇ। ਕਿੱਡਾ ਵਧੀਆ ਫੰਕਸ਼ਨ ਜਿਹੜਾ ਇਹਨਾਂ ਨੇ ਅਰੇਂਜ ਕੀਤਾ। ਸੋ ਸਾਡੇ ਇਹ ਜਿਹੜੀ ਬਣੀ ਆ ਇੰਸਟੀਚਿਊਟ ਬਣਿਆ, ਸੋਫੀਆ ਇੰਸਟੀਚਿਊਟ ਜਿਹੜਾ, ਜਿਹੜੇ ਸਾਡੇ ਕ੍ਰਿਸਚਨ ਭਰਾ ਜਿਹੜੇ ਨੇ ਉਹਨਾਂ ਨੇ ਇਹ ਸਟਾਰਟ ਕੀਤਾ। ਮੈਨੂੰ ਉਮੀਦ ਹੈ ਵੀ ਸਾਡੇ ਹਿੰਦੁਸਤਾਨ ਦਾ ਪਹਿਲਾ ਇੱਥੇ ਜਿਹੜਾ ਕੰਪੀਟੀਸ਼ਨ ਹੋ ਰਿਹਾ। ਇਹਨਾਂ ਬੱਚਿਆਂ ਨੂੰ, ਜਿਹੜੇ ਬੱਚੇ ਜਿਹੜੇ ਨੇ ਟੌਪਰ, ਅੱਜ ਦੇ ਕੰਪੀਟੀਸ਼ਨ 'ਚ ਟੌਪਰ ਹੋਣਗੇ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਫ੍ਰੀ ਜਿਹੜੀ ਆ ਕੋਚਿੰਗ ਦੇਣੀ ਆ ਆਈਏਐਸ ਦੀ, ਪੀਸੀਐਸ, ਆਈਏਐਸ, ਜਿਹੜੇ ਵੀ ਕੰਪੀਟੀਸ਼ਨ 'ਚ ਬੱਚੇ ਜਾਂਦੇ ਨੇ ਉਹਨਾਂ ਦੀ ਇਹ ਕੋਚਿੰਗ ਜਿਹੜੀ ਉਹਨਾਂ ਨੂੰ ਫ੍ਰੀ ਦੇਣਗੇ। ਮੈਂ ਸਮਝਦਾ ਬੜਾ ਇਹ ਸ਼ਲਾਘਾਯੋਗ ਕੰਮ ਆ ਗਵਰਨਮੈਂਟ ਸਕੂਲ ਦੇ ਬੱਚੇ ਵੀ ਜੀ।
ਪੰਜਾਬ ਸਰਕਾਰ ਵੱਲੋਂ ਵੀ ਕੋਈ ਇਦਾਂ ਦਾ ਇਨੀਸ਼ੀਏਟਿਵ ਲਿਆ ਜਾਊਗਾ ਆਉਣ ਵਾਲੇ ਟਾਈਮ 'ਚ?
ਸੋ ਵੇਖੋ, ਅਸੀਂ ਲੈ ਰਹੇ ਹਾਂ ਜੀ, ਅਸੀਂ ਲੈ ਰਹੇ ਹਾਂ।
ਨਹੀਂ, ਇਦਾਂ ਦੇ ਕੋਚਿੰਗ ਸੈਂਟਰ
ਤੁਸੀਂ ਵੇਖੋ, ਅਸੀਂ ਵੇਖੋ ਕੋਚਿੰਗ ਸੈਂਟਰ ਜਿਹੜੇ ਬੱਚੇ ਸਾਡੇ ਨੇ, ਤੁਸੀਂ ਵੇਖੋ ਵੀ ਹਰ ਇੱਕ ਬੱਚਾ ਜਿਹੜਾ, ਹਰ ਇੱਕ ਮਾਂ ਬਾਪ, ਹਰ ਇੱਕ ਪੇਰੈਂਟਸ ਦੇ ਮਨ ਦੀ ਇਹ ਸੋਚ ਹੁੰਦੀ ਹੈ ਕਿ ਮੇਰਾ ਬੱਚਾ ਜਿਹੜਾ ਕੁਆਲਿਟੀ ਐਜੂਕੇਸ਼ਨ ਲਏ, ਉਹਦੇ ਤੋਂ ਬਾਅਦ ਚੰਗੇ ਫੀਲਡ 'ਚ ਜਾਵੇ। ਪੇਰੈਂਟਸ ਪੈਸੇ ਖਰਚਦੇ ਨੇ, ਬੜੀ ਮੁਸ਼ਕਲ 'ਚ ਰਹਿ ਕੇ ਵੀ ਪੈਸੇ ਖਰਚਦੇ ਨੇ। ਸੋ ਅਸੀਂ ਇਹੋ ਜਿਹੇ ਪੰਜਾਬ 'ਚ ਇਹੋ ਜਿਹੇ ਇੰਸਟੀਚਿਊਟ ਬਣਾ ਰਹੇ ਹਾਂ। ਸੋ ਨਾਲ ਜਿਹੜੇ ਮੈਂ ਸਮਝਦਾ ਪ੍ਰਾਈਵੇਟ ਜਿਹੜਾ ਇੰਸਟੀਚਿਊਟ ਕੋਈ ਬਣਾਉਂਦਾ, ਜਿਸ ਤਰ੍ਹਾਂ ਇਹਨਾਂ ਨੇ ਇਹਨਾਂ ਨੇ ਅੱਜ ਜਲੰਧਰ 'ਚ ਫੰਕਸ਼ਨ ਰੱਖਿਆ। ਸੋ ਇਹ ਬੜੇ ਹਰ ਤਰ੍ਹਾਂ ਦੀ ਸੇਵਾ ਜਿਹੜੀ ਸਮਾਜ ਦੀ ਕਰਦੇ ਆ ਜਿਹੜਾ ਇੰਸਟੀਚਿਊਟ ਆ। ਜਿਹੜੇ ਸਾਡੀਆਂ ਬਿਲਡਿੰਗਾਂ ਵੀ ਨੇ, ਚਾਹੇ ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਨੇ, ਇਹ ਉਹ ਵੀ ਮੇਰੀ ਕੰਸਟੀਚੁਐਂਸੀ 'ਚ ਪੰਦਰਾਂ ਸਕੂਲ ਜਿਹੜੇ ਨੇ, ਉਹ ਇਹ ਜਿਹੜੇ ਨੇ ਉਹਨਾਂ ਸਕੂਲਾਂ ਦੀ ਰਿਪੇਅਰ ਕਰ ਰਹੇ ਨੇ। ਸੋ ਮੈਂ ਸਮਝਦਾ ਇਹੋ ਜਿਹੇ ਇੰਸਟੀਚਿਊਟ ਜਿਹੜੇ ਨੇ, ਇਹੋ ਜਿਹੀਆਂ ਸੁਸਾਇਟੀਆਂ ਜਿਹੜੀਆਂ ਨੇ, ਉਹਨਾਂ ਨੂੰ ਹਮੇਸ਼ਾ ਜਿਹੜਾ ਮਾਣ ਸਤਿਕਾਰ ਮਿਲਣਾ ਚਾਹੀਦਾ। ਅੱਜ ਮੈਂ ਸਕੂਲਾਂ ਕਰਕੇ ਇੱਥੇ ਆਇਆ, ਆਪਣੇ ਸਰਕਾਰੀ ਸਕੂਲਾਂ ਜਿਹੜੇ ਬੱਚੇ ਪਾਰਟੀਸਪੇਟ ਕਰ ਰਹੇ ਨੇ। ਸੋ ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਇਹ ਵੀ ਸੇਵਾ, ਬੱਚਿਆਂ ਦੀ ਸੇਵਾ ਵੀ ਲਓ। ਸੋ ਇਹ ਵੇਖੋ, ਅੱਜ ਇਹ ਬੜਾ ਵੱਡਾ ਕੰਪੀਟੀਸ਼ਨ ਜਲੰਧਰ 'ਚ ਕਰਾ ਰਹੇ ਨੇ। ਸੋ ਇਹਨਾਂ ਨੇ ਦੋ ਹਜ਼ਾਰ ਉੱਨੀ ਇਹ ਵੀ ਫੈਸਲਾ ਕੀਤਾ ਕਿ ਅਸੀਂ ਜਿੰਨੇ ਵੀ ਬੱਚੇ ਜਿਹੜੇ ਨੇ, ਜਿਹੜੇ ਗ੍ਰੈਜੂਏਸ਼ਨ ਪੂਰੀ ਕਰਨਗੇ, ਟੌਪਰ ਹੋਣਗੇ, ਉਹਨਾਂ ਸਾਰਿਆਂ ਬੱਚਿਆਂ ਨੂੰ ਫ੍ਰੀ ਕੋਚਿੰਗ ਅਸੀਂ ਇੱਥੇ ਕਰਾਉਣੀ ਆਈਏਐਸ ਦੀ। ਸੋ ਮੈਂ ਸਮਝਦਾ ਬੜੀ ਵੱਡੀ ਗੱਲ ਆ, ਬੜੀ ਚੰਗੀ ਗੱਲ ਆ, ਸੋ ਬੜੀ ਸੇਵਾ ਵਾਲੀ ਗੱਲ ਆ। ਸੋ ਮੈਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ।
ਵੀਰ ਜੀ, ਕੱਲ੍ਹ ਤੋਂ ਸਾਰੀਆਂ Teachers ਯੂਨੀਅਨ ਇਕੱਠੀਆਂ ਹੋ ਕੇ ਪ੍ਰੋਟੈਸਟ ਸ਼ੁਰੂ ਕਰ ਰਹੀਆਂ, ਕੀ ਪਲਾਨਿੰਗ ਦਾ ਸਟੈਂਡ
ਹਾਂ, ਉਹ ਗੱਲ ਆ ਜੀ, ਗੱਲ ਆ, ਅਸੀਂ ਪੰਜਾਬ ਦੀ ਐਜੂਕੇਸ਼ਨ ਵੇਖਣੀ ਆ, ਅਸੀਂ ਬੱਚਿਆਂ ਦਾ ਭਵਿੱਖ ਵੇਖਣਾ, ਅਸੀਂ ਇਹਨਾਂ ਨੂੰ ਨਹੀਂ ਵੇਖਣਾ। ਅਸੀਂ ਆਪਣੇ ਟੀਚਰਾਂ ਨੂੰ, ਸਾਡੇ ਸਕੂਲਾਂ ਦੇ ਟੀਚਰ ਜਿਹੜੇ ਨੇ ਆਪਣੇ ਸਕੂਲਾਂ 'ਚ ਕੰਮ ਕਰ ਰਹੇ ਨੇ ਸਾਰੇ। ਹੁਣ ਯੂਨੀਅਨਸ ਵੇਖੋ, ਹਰ ਇੱਕ ਨੂੰ ਰਾਈਟ ਹੈ, ਡੈਮੋਕ੍ਰੇਸੀ ਆ, ਹਰ ਇੱਕ ਨੂੰ ਰਾਈਟ ਹੈ। ਧਰਨਾ ਮੁਜ਼ਾਹਰਾ ਕਰਨਾ ਇਹ ਸਾਡਾ ਜਿਹੜਾ ਨਾ ਸਾਡੀ ਰਾਈਟ ਹੈ। ਅਸੀਂ ਡੈਮੋ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਸੋ ਸਾਡੀ ਡੈਮੋਕ੍ਰੇਸੀ ਬੜੀ ਸਟਰੋਂਗ ਹੈ ਇੰਡੀਆ ਦੀ। ਸੋ ਅਸੀਂ ਆਜ਼ਾਦ ਹਾਂ, ਜਿਹੜਾ ਮਰਜ਼ੀ ਆਪਣੀ ਗੱਲ ਕਰ ਸਕਦਾ, ਜਿਹੜਾ ਮਰਜ਼ੀ ਆਪਣੀ ਗੱਲ ਕਹਿ ਸਕਦਾ। ਸੋ ਇਹਨਾਂ ਨੂੰ ਕਹਿਣ ਦਿਓ। ਸਰਕਾਰ ਜਿਹੜੀ ਆ, ਜਾਇਜ਼ ਮੰਗਾਂ ਜਿਹੜੀਆਂ ਨੇ, ਜਾਇਜ਼ ਮੰਗਾਂ ਜਿਹੜੀਆਂ ਨੇ, ਅਸੀਂ ਵੈਸੇ ਮੰਨ ਰਹੇ ਹਾਂ, ਅਸੀਂ ਨਾ ਹੀ ਨਹੀਂ ਕਰ ਰਹੇ। ਸੋ ਗੱਲ ਇਹ, ਇਹਨਾਂ ਨੂੰ ਚਾਹੀਦਾ ਬੱਚਿਆਂ ਨੂੰ ਭਵਿੱਖ ਨੂੰ ਵੇਖਣਾ ਚਾਹੀਦਾ। ਬੱਚੇ ਜਿਹੜੇ ਨੇ, ਇਹਨਾਂ ਦੇ ਵੀ ਬੱਚੇ ਨੇ, ਤੁਹਾਡੇ ਵੀ ਬੱਚੇ ਨੇ, ਸਾਡੇ ਵੀ ਬੱਚੇ ਨੇ, ਬੱਚੇ ਸਾਂਝੇ ਨੇ ਪੰਜਾਬ ਦੇ, ਚਾਹੇ ਉਹ ਸਰਕਾਰੀ ਸਕੂਲਾਂ ਦੇ, ਚਾਹੇ ਉਹ ਪ੍ਰਾਈਵੇਟ ਸਕੂਲਾਂ ਦੇ, ਬੱਚੇ ਸਾਰਿਆਂ ਦੇ ਸਾਂਝੇ ਨੇ। ਬੱਚਿਆਂ ਦੇ ਭਵਿੱਖ ਲਈ, ਬੱਚਿਆਂ ਦੀ ਐਜੂਕੇਸ਼ਨ ਲਈ ਕਿਸੇ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਹਾਂ।
Thank you ਜੀ, thank you sir.